ਕੋਆਰਡੀਨੇਟ ਸਰਚ ਆਪਰੇਸ਼ਨ ਅੱਜ ਅਸੀਂ ਇੱਥੇ ਕਰਾ ਰਹੇ ਹਾਂ ਫਰੀਦਕੋਟ ਬੱਸ ਸਟੈਂਡ ਤੇ ਤਾਂ ਇਹ ਬਿਲਕੁਲ ਸਰਪ੍ਰਾਈਜ਼ ਚੈਕਿੰਗ ਹੈ ਇੱਕ ਸਰਪ੍ਰਾਈਜ਼ ਚੈਕਿੰਗ ਹੈ ਔਰ ਇਹਦਾ ਮੇਨ ਮਤਲਬ ਇਹ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਇੱਕ ਸੁਰੱਖਿਆ ਦੀ ਭਾਵਨਾ ਪੈਦਾ ਹੋਏ ਔਰ ਜਦੋਂ ਅਸੀਂ ਸਰਪ੍ਰਾਈਜ਼ ਚੈੱਕ ਕਰਦੇ ਹਾਂ ਤੇ ਜਿਹੜੇ ਮਾੜੇ ਅਨਸਰ ਹੁੰਦੇ ਉਹਨਾਂ ਨੂੰ ਰਿਐਕਟ ਕਰਨ ਦਾ ਟਾਈਮ ਨਹੀਂ ਮਿਲ ਪਾਂਦਾ ਤਾਂ ਕਰਕੇ ਜਦੋਂ ਅਸੀਂ ਉਹਨਾਂ ਦੀ ਚੈੱਕ ਇਟ ਕਰਦੇ ਹਾਂ ਉਹਨਾਂ ਦੇ ਸਮਾਨ ਦੀ ਚੈਕਿੰਗ ਕਰਦੇ